ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਜੀ, ਸਵਾਗਤ ਹੈ ਤੁਹਾਡਾ ਜੀ ਆਪਣੀ ਨਵੀਂ ਵੀਡੀਓ ਦੇ ਵਿੱਚ। ਲਓ ਵੀ ਸੱਜਣੋ, ਕਰਤਾਰ ਮਸ਼ੀਨ ਦਾ ਤਾਂ ਹੋ ਗਿਆ ਕੰਮ ਕੰਪਲੀਟ। ਫੀਡਰ ਫੂਡਰ ਪਾਤਾ ਅੱਜ, ਛਾਣਨੇ ਛੂਣਨੇ ਵੀ ਪੈ ਗਏ ਆ। ਦੋ ਹਜ਼ਾਰ ਦਸ ਮਾਡਲ ਤੇ ਹੁਣ ਲੱਗੇ ਆ ਆਪਾਂ ਨਵੀਂ ਪ੍ਰੀਤ ਨੂੰ ਕਰਨ ਰਿਪੇਅਰ। ਇਹਦਾ ਪਾਉਂਦੇ ਆ ਥ੍ਰੈਸ਼ਰ ਤੇ ਉਦੋਂ ਮਗਰੋਂ ਕਰਾਂਗੇ ਵੀਹ ਮਾਡਲ ਨੂੰ। ਉਧਰ ਸੋਨਾਲੀਕਾ ਆਪਣਾ ਹੋ ਗਿਆ ਰੈਡੀ, ਕਰੋ ਚੈੱਕ। ਇਹਦੇ ਤੋਂ ਛਤਰੀ ਲਾ ਕੇ ਸਕਾਟ ਤੋਂ ਆਪਾਂ ਸੋਨਾਲੀਕਾ ਤੇ ਫਿੱਟ ਕਰਾਂਗੇ ਹੁਣ, ਉਹਦੀ ਕਰਾਉਣੇ ਯੈਸ। ਐਨ ਹੱਥ ਲੱਗਦਾ ਪੂਰਾ, ਟਾਇਰ ਟੱਪਾ ਨਵਾਂ ਚੜ ਗਿਆ। ਚਲੋ ਕਰਦੇ ਹਾਂ ਸ਼ੁਰੂ, ਕੱਢਦੇ ਹਾਂ ਥ੍ਰੈਸ਼ਰ। ਲਓ ਜੀ, ਸਾਫ ਸਫਾਈ ਚੱਲਦੀ ਆ ਪੂਰੀ, ਰਗੜਾਈ ਕਰਕੇ ਪਾਉਣੇ ਥ੍ਰੈਸ਼ਰ। ਕੀ ਬੰਨਿਆ ਉਹ ਸਪੀਕਰ ਕਿੱਥੇ ਆ ਨਾਲੇ ਆਪਣੇ ਲੱਕੀ? ਸਪੀਕਰ ਡਿੱਗਾ ਹੈ ਨਾਲੇ ਆ ਜਿਹੜਾ ਲੱਭੂ, ਉਹਨੂੰ ਲਾਈ ਉੱਥੇ, ਮੁੜ ਕੇ ਇੱਥੇ ਜਾਨਵਰ ਵੜਦੇ ਆ। ਆਹ ਹੈਗਾ ਪੰਜ ਸੌ ਕਿਲੋਮੀਟਰ ਕਿ ਨਹੀਂ? ਅੱਠ ਵਜੇ ਪਹੁੰਚ ਜਾਣਾ ਆਪਾਂ।
ਉਹ ਜਾਂਦੀਆਂ ਹੀ ਨਾਜਰ ਹੋਣੀ, ਕੋਈ ਨਾਜਰ, ਕੋਈ ਗੁਰਦਿਆਲ, ਕੋਈ ਮਲਕੀਤ। ਆਪਾਂ ਚੱਲੇ ਆ ਕੰਪਨੀ ਪ੍ਰੀਤ। ਜਾ ਕੇ ਪਹਿਲਾਂ ਪੇਟ ਪੂਜਾ ਕਰੀਏ,
ਚੱਲ ਦਰਵਾਜ਼ਾ ਮੁੜ ਕੇ ਪਾਉਣੇ ਪ੍ਰੋਸੈਸ ਫਿਰ। ਲੋ ਵੀ ਮਿੱਤਰੋ, ਪਹੁੰਚ ਗਿਆ ਕੰਪਨੀ ਦੇ ਵਿੱਚ। ਹੋ ਗਈ ਐਂਟਰੀ ਆਪਣੀ ਦਸ ਵਜੇ। ਆਹ ਖੜਿਆ ਘੋੜਾ ਲੱਦਿਆ ਚੱਲਿਆ ਈ ਉਹ ਸਣੇ ਮੱਕੀ ਵਾਲਾ ਕਟਰ, ਪਤਾ ਨਹੀਂ ਕਿਹੜੀ ਸਟੇਟ ਨੂੰ ਚੜਾਉਣ ਲੱਗੇ ਆ। ਚਲੋ ਆਪਾਂ ਵੀ ਚੱਲਦੇ ਆਂ ਅੰਦਰ ਹੁਣ, ਕਰਦੇ ਆਂ ਗੱਲਬਾਤ। ਕਣਕ ਵਾਲਾ ਕਟਰ ਆਪਣਾ ਇੱਥੇ ਖੜਾ ਸੀ, ਕੰਮ ਕਰਾਉਣਾ ਹੈ ਥੋੜਾ ਜਿਹਾ ਉਹਦਾ, ਤੇ ਲੈ ਕੇ ਚੱਲਦੇ ਆਂ। ਰਿਪੇਅਰ ਦਾ ਕੰਮ ਚੱਲੀ ਜਾਂਦਾ ਤੇ ਕਰੀਏ ਤਿਆਰੀ ਝੋਨੇ ਦੀ। ਪੰਦਰਾਂ ਨੇ ਬੜਾ ਤਕੜਾ ਜਗਾੜ ਵਲਿਆ।